ਮੇਰੇ ਮਿੱਤਰੋ, Europe Sports of Kabaddi Federation ਆਓ ਸੀਜ਼ਨ 2025 ਤੇ ਕਹਿੰਦੇ ਪੰਜਾਬ ਸਪੋਰਟਸ ਕਲੱਬ ਵਲੈਂਸੀਆ ਵੱਲੋਂ 21 ਸਤੰਬਰ 2025 ਨੂੰ ਵਲੈਂਸੀਆ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ। ਚੜ੍ਹਦੀ ਕਲਾ ਰੱਖੇ। ਹੈਪੀ ਨਾਂ ਤੇ ਰੋਡੇ ਪਿੰਡ ਹੈ ਕਿ ਜੰਮਿਆ ਰੋਡੇ ਪਿੰਡ ਵਿੱਚ ਸੂਰਾ, ਕਹਿਣੀ ਕਰਨੀ ਦਾ ਜੋ ਪੂਰਾ, ਬੱਚਾ ਬੱਚਾ ਜਿਸ ਦਾ ਕਾਇਲ ਸੋਹਣਾ, ਸਿੱਖੀ ਦਾ ਸਰਨੈਲ। ਆਓ ਸਿੱਖੀ ਦਾ ਜਰਨੈਲ, ਗੱਲ ਹੈ ਅਣਖੀ ਬਾਹਲੇ ਦੀ ਕਿ ਐਵੇਂ ਨਹੀਂ ਦੀਵਾਨੀ ਦੁਨੀਆ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਦੀ। ਲਓ ਕਹਿੰਦੇ ਉਧਰ ਰੌਤੇ ਪਿੰਡ ਵਾਲੀ ਵੀਰਪਾਲ ਕੋਸ਼ਿਸ਼ ਕਰਦੀ ਆ, ਪਹਿਲੀ ਰੇਡ ਤੇ ਖੁੱਚ ਪੱਟੀ ਗਈ ਆ, ਲੱਗਦਾ ਜ਼ੋਰ ਵੀ ਦਾ ਸਮਾਂ ਤੇ ਹੈਪੀ ਨੂੰ ਕਹਿੰਦੇ ਵੀ
ਹੋ ਗਿਆ ਭਰਾ।
ਆਓ ਫਗਵਾੜੇ ਦਾ ਇਲਾਕਾ ਮੇਰੇ ਮਿੱਤਰੋ। ਲਓ ਮੁੰਡਾ ਭਾਈ ਤੁਰਿਆ, ਆਓ ਕਹਿੰਦੇ ਸਾਹਮਣੇ ਹੁਣ ਬਣਦਾ ਕੀ ਆ, ਹੁਣ ਬਣਦਾ ਕੀ ਆ। ਲਓ ਮੱਲੂ ਦੀ ਧਰਤੀ ਵੀ ਦਾ ਸਮਾਂ ਵੱਜਦੇ ਧੱਕੇ ਤੇ ਆਓ ਕਹਿੰਦੇ
ਵੀਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਟਾਹਲੀ ਸਾਹਿਬ ਦੇ ਮੁੱਖ ਸੇਵਾਦਾਰ ਸੱਚਖੰਡ ਵਾਸੀ ਧੰਨ ਧੰਨ ਬਾਬਾ ਦਇਆ ਸਿੰਘ ਜੀ ਦੀ ਨਿੱਘੀ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਕਬੱਡੀ ਟੂਰਨਾਮੈਂਟ ਜੋ ਅੱਜ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਕਬੱਡੀ ਦੀਆਂ ਟੀਮਾਂ, ਬੇਟੀਆਂ ਦੀਆਂ ਟੀਮਾਂ ਵੀ ਭਾਗ ਲੈ ਰਹੀਆਂ ਹਨ। ਇਹ ਜਿਹੜਾ ਖੇਡ ਮੇਲਾ ਅੱਜ ਪੰਜਾਬ ਦੀ ਧਰਤੀ ਤੇ ਜੋ ਨਸ਼ਿਆਂ ਦੀ ਦਰਿਆ ਚੱਲ ਰਿਹਾ, ਉਹਨਾਂ ਨੂੰ ਠੱਲ੍ਹ ਪਾਉਣ ਲਈ ਵੱਖ-ਵੱਖ ਪੰਜਾਬ ਦੇ ਪਿੰਡਾਂ ਵਿੱਚ ਕਰਵਾਏ ਜਾਂਦੇ ਹਨ। ਸਿੱਖ ਜਗਤ ਦੇ ਵਿੱਚ ਜੋ ਖੇਡ ਮੇਲਾ ਖਡੂਰ ਸਾਹਿਬ ਦੀ ਧਰਤੀ ਤੋਂ ਆਰੰਭ ਹੋਇਆ ਸੀ, ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਜੋ ਖਡੂਰ ਸਾਹਿਬ ਦੀ ਧਰਤੀ ਤੇ ਜਿੱਥੇ ਗੁਰਦੁਆਰਾ ਮੱਲ ਅਖਾੜਾ ਹੈ, ਉੱਥੇ ਮੱਲਾਂ ਦੀਆਂ ਕੁਸ਼ਤੀਆਂ ਕਰਾਇਆ ਕਰਦੇ ਸਨ ਅਤੇ ਕਬੱਡੀ ਦੇ ਮੈਚ ਕਰਵਾਏ ਜਾਂਦੇ ਸਨ। ਇਸ ਕਰਕੇ ਜੋ ਵੀ ਇਸ ਖੇਡ ਮੇਲੇ ਵਿੱਚ ਦਰਸ਼ਕ, ਕਬੱਡੀ ਖਿਡਾਰੀ ਅਤੇ ਰੈਫਰੀ ਹੋਰ ਲਾਈਟ ਵਾਲੇ ਵੀਰ ਪਹੁੰਚੇ ਹਨ, ਸਮੁੱਚਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਨਾਮ ਹੈ?
ਹਰਜਿੰਦਰ ਸਿੰਘ।
ਬਹੁਤ ਵਧੀਆ
ਅੱਜ ਪਿੰਡ ਮੱਲੂ ਵਿੱਚ ਟੂਰਨਾਮੈਂਟ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਹੈ ਜੀ।
ਤੇ ਕਿੰਨੇ ਸਾਲਾਂ ਤੋਂ ਟੂਰਨਾਮੈਂਟ?
ਇਹ 5-6 ਸਾਲ ਤੋਂ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦਾ ਨਸ਼ਿਆਂ ਤੋਂ ਬਚਣ, ਖੇਡ ਵੱਲ ਵਧਣ।
ਗ੍ਰਾਮ ਪੰਚਾਇਤ ਦੇ NRI ਭਰਾਵਾਂ ਦਾ ਵੀ ਸਹਿਯੋਗ ਰਿਹਾ।
ਹਾਂਜੀ, ਸਾਰੇ ਦਾ ਹੀ।
NRI ਭਰਾਵਾਂ ਨੂੰ ਸਾਡੇ ਚੈਨਲ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ?
ਇਹ ਹੈ ਜੀ, ਗੇਮਾਂ ਬਾਹਰਲੇ ਥਾਂ ਤੇ ਹੁੰਦੀਆਂ ਆ, ਵੱਧ ਤੋਂ ਵੱਧ ਕਰਨ ਸਪੋਰਟ, ਮੇਲੇ ਚੱਲਦੇ ਰਹਿਣ।
ਤੁਸੀਂ ਪੰਜਾਬ 'ਚ ਵੇਖਿਆ, ਹੜ੍ਹ ਵੀ ਆਏ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ? ਨੌਜਵਾਨ ਪੀੜ੍ਹੀ ਉਹਨਾਂ ਦਾ ਸਾਥ ਵੀ ਦੇ ਰਹੀ ਹੈ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਬਹੁਤ ਸਾਥ ਦੇ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਹੈ, ਸਾਰੇ ਇਕੱਠੇ ਹੋ ਗਏ ਆ, ਸਾਰੇ ਮਦਦ ਕਰਨ ਡਏ ਆ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਆ, ਜਿੰਨਾ ਵੱਧ ਚੜ੍ਹ ਕੇ ਹਿੱਸਾ ਪਾ ਸਕਦੇ ਪਾਉਣ ਸਾਰੇ ਜਣੇ ਹੀ, ਸਾਰੇ ਦਾ ਹੱਕ ਫਰਜ਼ ਵੀ ਬਣਦਾ।
ਹੋਰ ਸਾਡੇ ਚੈਨਲ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਇਹ ਕਹਿਣਾ ਜੀ, ਮਿਲ ਜੁਲ ਕੇ ਰਹਿਣਾ ਚਾਹੀਦਾ।
ਠੀਕ ਹੈ, ਠੀਕ ਹੈ।